ਤਿੰਨ।
ਆਹ ਦੇਖੋ ਦੋਸਤੋ, ਪੰਜ ਸੌ ਰੁਪਏ ਤਿੰਨ ਮੈਟੀ ਟੀ-ਸ਼ਰਟ ਠੀਕ ਕਲਰ ਵਾਲੀ ਤੇ ਡਿਜ਼ਾਈਨ ਦਿਖਾ ਵੀਰੇ ਇਹਦੇ ਵਿੱਚ।
ਆ ਲੋ ਵੀਰੇ, ਕਲਰ ਡਿਜ਼ਾਈਨ ਰੰਗ।
ਆਏ ਹਾਏ ਹਾਏ, ਦੇਖੋ ਦੋਸਤੋ, ਕਮਾਲ ਹੀ ਕਰਤੀ।
ਆ ਲੋ, ਇਹ ਚ ਇੱਕ ਡਿਜ਼ਾਈਨ ਆ ਮਿਲ ਜੂ, ਆ ਵੀ ਪੰਜ ਸੌ ਤਿੰਨ, ਕਲਰ ਛੇ ਛੇ ਕਲਰ, ਪੰਜ ਸੌ ਦੀਆਂ ਤਿੰਨ ਵੀਰੇ।
ਅੱਛਾ, ਪੰਜ ਸੌ ਰੁਪਏ ਤਿੰਨ ਇਹ। ਠੀਕ ਠੀਕ ਹੈ। ਆਹ ਦੇਖੋ,
ਜੇ ਕਿਸੇ ਭਰਾ ਨੇ ਵੀਰ ਨੇ ਗੋਲ ਗਲਾ ਪਾਉਣੀ ਆ, ਉਹ ਵੀ ਪੰਜ ਸੌ ਦੀਆਂ ਤਿੰਨ ਵੀਰੇ ਚ।
ਅੱਛਾ ਅੱਛਾ, ਉਹਦੇ ਵਾਸਤੇ ਵੀ ਜਿਹੜੇ ਜੇ ਕਲਰ ਨਹੀਂ ਫਿੱਟ ਆਉਂਦਾ, ਆਹ ਲੈ ਲਓ।
ਹਾਂ, ਗੋਲ ਗਲਾ ਪੰਜ ਸੌ ਦੀਆਂ ਤਿੰਨ ਵੀਰੇ, ਪੰਜ ਸੌ ਤਿੰਨ, ਰੰਗ ਡਿਜ਼ਾਈਨ
ਠੀਕ ਠੀਕ ਹੈ ਵੀਰੇ। ਆਹ ਦੇਖੋ ਦੋਸਤੋ, ਪੰਜ ਸੌ ਰੁਪਏ ਦਾ ਤਿੰਨ, ਕਮਾਲ ਹੀ ਕਰਤੀ ਬਾਈਆਂ ਨੇ। ਲੁੱਟ ਲੋ ਮੇਲਾ ਜੀ ਤੋਂ ਲੁੱਟਿਆ ਜਾਂਦਾ ਆ ਕੇ। ਦੋਸਤੋ, ਪੰਜ ਸੌ ਰੁਪਏ ਦਾ ਤਿੰਨ ਇਹ, ਮੈਂ ਤਾਂ ਕਮਾਲ ਯਕੀਨ ਨਹੀਂ ਮੰਨਦਾ, ਇਹ ਨਾ ਹੋਵੇ ਕਿ ਗੁੰਮ ਕਰੀ ਆਓ ਬਾਅਦ ਚੋਂ ਕਿਤੇ ਗਾ।
ਪੰਜ ਸੌ ਦੀਆਂ ਤਿੰਨ। ਨਾ ਨਾ ਵੀਰੇ, ਪੰਜ ਸੌ ਦੇ ਤਿੰਨ ਵੀਡੀਓ ਬਣੀ ਜਾਂਦੀ ਹੈਗੀ ਵੀਰੇ, ਸੌ ਦੀਆਂ ਤਿੰਨ।
ਇਹ ਵੀ ਪੰਜ ਸੌ ਰੁਪਏ ਤਿੰਨ, ਦੇਖ ਲੈ ਗੱਪ ਨਾ ਮਾਰਦੇ ਮੈਂ ਤਾਂ।
ਨਹੀਂ ਮਾਰਦੇ ਗੱਪ ਵੀਰੇ, ਵੀਡੀਓ ਬਣੀ ਜਾਂਦੀ ਹੈ, ਖਾਣੋਂ ਕੰਮ ਨਹੀਂ ਹੈਗਾ।
ਠੀਕ ਠੀਕ ਆ। ਦੇਖੋ ਦੋਸਤੋ ਵੀਰੇ, ਪੰਜ ਸੌ ਰੁਪਏ ਤਿੰਨ।
ਪੰਜ ਸੌ ਦੇ ਤਿੰਨ ਵੀਰੇ। ਆ ਲੈ ਰੰਗ ਡਿਜ਼ਾਈਨ ਦਿਖਾ ਦੇ ਵੀਰੇ ਦੇ ਇੱਕ ਵਾਰ
ਠੀਕ ਹੈ, ਰੰਗ ਦੇਖੋ, ਆ ਹੈ ਕਿਆ ਸੋਹਣੇ ਸੋਹਣੇ ਰੰਗ ਹੈ, ਡਿਜ਼ਾਈਨ। ਠੀਕ ਹੈ ਵੀਰੇ, ਓਕੇ ਵੀਰੇ, ਓਕੇ।
ਭਰਾ ਮੇਰੇ, ਉਹ ਜਿੱਪ ਵਾਲੇ ਸਾਰੇ
ਆਈ ਰੇਟ ਹੀ ਲਾ ਦੋਗੇ ਤਾਂ ਹਨਾ।
ਬੌਸ ਦਾ ਆਰਟੀਕਲ ਵੀਰੇ, ਬਹੁਤ ਡਿਜ਼ਾਈਨ ਵੀਰੇ, ਕਾਲਰ ਮੈਟੀ ਫੈਂਸੀ ਤਿੰਨ ਸਾਰੀਆਂ ਪੰਜ ਸੌ ਤਿੰਨ ਵੀਰੇ, ਪੰਜ ਸੌ ਤਿੰਨ ਵੱਡੀ।
ਕਲਰ ਤੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ। ਠੀਕ ਠੀਕ ਹੈ ਵੀਰੇ। ਠੀਕ ਆ। ਟੌਮ ਐਂਡ ਜੇਰੀ ਵੀ ਪੰਜ ਸੌ ਰੁਪਏ ਦੀਆਂ। ਵੱਡੀ ਕਢਾਈ ਤਾਂ ਮਹਿੰਗੀ ਹੋਊ ਤੇ ਇਹ ਵੀ ਪੰਜ ਸੌ ਬੱਚਿਆਂ ਦੀਆਂ।
ਨਾ ਨਾ ਵੀਰੇ, ਪੰਜ ਸੌ ਤਿੰਨ ਆਗੂ ਬਾਈ,
ਦੇਖੋ ਦੋਸਤੋ, ਪੰਜ ਸੌ ਰੁਪਏ ਤਿੰਨ ਬੱਚਿਆਂ ਦੀਆਂ ਟੀ-ਸ਼ਰਟਾਂ। ਆਹ ਦੇਖੋ ਦੋਸਤੋ, ਪੰਜ ਸੌ ਰੁਪਏ ਦੀਆਂ ਤਿੰਨ ਲੋਰਾਂ ਇਹ ਤੇ ਹਜ਼ਾਰ ਰੁਪਏ ਦੀਆਂ ਤਿੰਨ।
ਪੰਜ ਸੌ ਤਿੰਨ।
ਆਹ ਦੇਖੋ ਦੋਸਤੋ, ਕਰਾਸ਼ ਵਾਲੀਆਂ ਲੋਰਾਂ ਜੋ ਮਾਰਕੀਟ ਵਿੱਚ ਤੁਹਾਨੂੰ ਮਿਲਣਗੀਆਂ ਹਜ਼ਾਰ ਰੁਪਏ ਦੀ ਤੇ ਇੱਥੇ ਹਜ਼ਾਰ ਦੀਆਂ ਤਿੰਨ ਮਿਲਣਗੀਆਂ।
ਲੈ ਬਾਈ, ਆ ਲੈ ਵੀਰੇ, ਸਾਰੀ ਮਾਰਕੀਟ ਬਾਜ਼ਾਰ ਦੀ ਵੀਰੇ ਫੁੱਲ ਗਾਰੰਟੀ।
ਠੀਕ ਠੀਕ ਹੈ ਵੀਰੇ। ਠੀਕ ਠੀਕ ਆ। ਦੇਖੋ ਪੂਮਾ। ਠੀਕ ਠੀਕ ਹੈ ਵੀਰੇ।
ਆ ਲੋ ਡਿਓਰ,
ਠੀਕ ਠੀਕ ਹੈ ਵੀਰੇ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ, ਕਮਾਲ ਹੀ ਕਰੀ ਪਈ ਆ ਬਾਈਆਂ ਨੇ।
ਆ ਲੋ ਵੀਰੇ, ਪੰਜ ਸੌ ਤਿੰਨ, ਕੋਈ ਵੀ ਨਹੀਂ, ਫੁੱਲ ਗਾਰੰਟੀ ਵੀਰੇ ਰੇਟਾਂ ਦੀ।
ਅੱਛਾ ਅੱਛਾ, ਆਹ ਹੈ, ਆਹ ਪੀਸ ਬਹੁਤ ਸੋਹਣਾ, ਇਹ ਤਾਂ ਮਹਿੰਗਾ ਹੋਊ।
ਨਾ ਨਾ ਵੀਰੇ, ਪੰਜ ਸੌ ਦੇ ਤਿੰਨ ਆ ਵੀ ਕਾਰਗੋ ਬਟਨ ਨਾਲ ਵੀਰੇ।
ਇਹ ਵੀ ਪੰਜ ਸੌ ਰੁਪਏ ਤਿੰਨ। ਠੀਕ ਠੀਕ ਆ। ਦੇਖੋ ਦੋਸਤੋ, ਪੰਜ ਸੌ ਰੁਪਏ ਤਿੰਨ ਇਹ ਲੋਰਾਂ, ਕਮਾਲ ਹੀ ਕਰੀ ਪਈ ਆ ਬਾਈਆਂ ਨੇ।
ਆ ਡਿਜ਼ਾਈਨ ਨੇੜੇ ਕਰਕੇ ਦਿਖਾ ਦੇ ਬਾਈ ਇੱਕ ਵਾਰ।
ਠੀਕ ਆ, ਆਹ ਮੁੰਡੇ ਦੇ ਪਾਇਆ ਦੇਖੋ ਕਿੰਨਾ ਸੋਹਣਾ ਲੱਗਦਾ ਮੁੰਡਾ, ਐਦਾਂ ਲੱਗੋਗੇ ਜੱਜ ਜੱਜ ਕੇ।
ਆ ਦੇਖ, ਪਾਇਆ ਦਿਖਾ ਦੇ ਬਾਈ ਇੱਕ ਵਾਰ।
ਠੀਕ ਹੈ ਵੀਰੇ, ਜਮਾ ਗਰਮ।
ਪੰਜ ਸੌ ਰੁਪਏ ਦਾ ਵੀਰੇ, ਫੁੱਲ ਗਾਰੰਟੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ Khan Mansa Aala। ਸੋ ਦੋਸਤੋ, ਅੱਜ ਪਹੁੰਚੇ ਮਾਨਸਾ ਸ਼ਹਿਰ ਦੇ ਵਿੱਚ ਬੀ ਆਰ ਟ੍ਰੈਂਡ ਵਾਲਿਆਂ ਦੇ, ਜਿੱਥੇ ਤੁਹਾਨੂੰ ਪੰਜ ਸੌ ਰੁਪਏ ਤਿੰਨ ਲੋਰਾਂ ਮਿਲਣਗੀਆਂ ਤੇ ਪੰਜ ਸੌ ਰੁਪਏ ਤਿੰਨ ਟੀ-ਸ਼ਰਟਾਂ ਮੈਟੀ ਕਲਰ ਵਾਲੀਆਂ ਮਿਲਣਗੀਆਂ।
ਕੀ ਹਾਲ ਚਾਲ ਹੈ ਬਾਈ ਜੀ?
ਵਧੀਆ ਵਧੀਆ, ਕਹਿੰਦੇ ਧਮਾਕੇ ਕਰਦੇ ਐਤਕੀ ਫਿਰ ਹੈਂ।
ਬਹੁਤ ਵੱਡੇ ਧਮਾਕੇ ਕਰਤੇ ਵੀਰੇ, ਅੱਗੇ ਨਾਲੋਂ ਬਹੁਤ ਵੱਡੇ।
ਠੀਕ ਠੀਕ ਹੈ ਵੀਰੇ। ਆਹ ਦੇਖੋ ਦੋਸਤੋ, ਲੋਰਾਂ ਲਿਆਇਆ ਬਾਈ ਨਵੀਆਂ ਪੂਰੀਆਂ ਘੈਂਟ, ਇਹ ਘੱਟ ਕਾਰਗੋ ਬਟਨ ਵਾਲੀ।
ਦੇਖੋ ਕਾਰਗੋ ਬਟਨ ਵਾਲੀਆਂ ਵੀਰੇ।
ਇਹ ਤਾਂ ਹੋਊ ਹਜ਼ਾਰ ਰੁਪਏ ਦੀ ਇੱਕ, ਪੰਜ ਸੌ ਰੁਪਏ ਤਿੰਨ ਇਹ।
ਨਾ ਨਾ ਵੀਰੇ, ਪੰਜ ਸੌ ਦੀਆਂ ਤਿੰਨ, ਤਿੰਨ ਵੀਰੇ, ਪੰਜ ਸੌ ਤਿੰਨ।
ਆਹ ਦੇਖੋ ਦੋਸਤੋ, ਪੰਜ ਸੌ ਰੁਪਏ ਦੀਆਂ ਤਿੰਨ ਲੋਰਾਂ ਇਹ ਤੇ ਕਲਰ ਵੀਰੇ ਇਹਦੇ ਵਿੱਚ।
ਆ ਲੋ ਵੀਰੇ, ਕਲਰ ਪਹਿਲਾਂ ਡਿਜ਼ਾਈਨ ਦੇਖੋ।
ਠੀਕ ਠੀਕ ਆ, ਡਿਜ਼ਾਈਨ ਦੇਖੋ ਦੋਸਤੋ, ਪੰਜ ਸੌ ਰੁਪਏ ਦੇ ਤਿੰਨ ਮਿਲਣਗੇ ਤੁਹਾਨੂੰ। ਮਾਰਕੀਟ ਦੇ ਵਿੱਚ ਘੱਟੋ ਘੱਟ ਹਜ਼ਾਰ ਰੁਪਏ ਦੀ ਲੋਅਰ ਮਿਲੂਗੀ ਤੇ ਤੁਹਾਨੂੰ ਇੱਥੇ ਮਿਲਣਗੀਆਂ ਪੰਜ ਸੌ ਦੀਆਂ ਤਿੰਨ।
ਸੌ ਦੀਆਂ ਤਿੰਨ, ਸਾਰੀ ਮਾਰਕੀਟ ਬਾਜ਼ਾਰ ਦੀ ਵੀਰੇ ਫੁੱਲ ਗਾਰੰਟੀ।
ਠੀਕ ਠੀਕ ਹੈ ਵੀਰੇ। ਠੀਕ ਠੀਕ ਆ। ਦੇਖੋ ਪੂਮਾ। ਠੀਕ ਠੀਕ ਹੈ ਵੀਰੇ।
ਆ ਲੋ ਡਿਓਰ,
ਠੀਕ ਠੀਕ ਹੈ ਵੀਰੇ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ, ਕਮਾਲ ਹੀ ਕਰੀ ਪਈ ਆ ਬਾਈਆਂ ਨੇ।
ਆ ਲੋ ਵੀਰੇ, ਪੰਜ ਸੌ ਦੇ ਤਿੰਨ, ਕੋਈ ਵੀ ਨਹੀਂ, ਫੁੱਲ ਗਾਰੰਟੀ ਵੀਰੇ ਰੇਟਾਂ ਦੀ।
ਅੱਛਾ ਅੱਛਾ, ਆਹ ਹੈ, ਆਹ ਪੀਸ ਬਹੁਤ ਸੋਹਣਾ, ਇਹ ਤਾਂ ਮਹਿੰਗਾ ਹੋਊ।
ਨਾ ਨਾ ਵੀਰੇ, ਪੰਜ ਸੌ ਦੇ ਤਿੰਨ ਆ ਵੀ ਕਾਰਗੋ ਬਟਨ ਨਾਲ ਵੀਰੇ।
ਇਹ ਵੀ ਪੰਜ ਸੌ ਰੁਪਏ ਤਿੰਨ। ਠੀਕ ਠੀਕ ਆ। ਦੇਖੋ ਦੋਸਤੋ, ਪੰਜ ਸੌ ਰੁਪਏ ਤਿੰਨ ਇਹ ਲੋਰਾਂ, ਕਮਾਲ ਹੀ ਕਰੀ ਪਈ ਆ ਬਾਈਆਂ ਨੇ।
ਆ ਡਿਜ਼ਾਈਨ ਨੇੜੇ ਕਰਕੇ ਦਿਖਾ ਦੇ ਬਾਈ ਇੱਕ ਵਾਰ।
ਠੀਕ ਹੈ, ਠੀਕ ਠੀਕ ਹੈ।
ਲੈ ਬਾਈ, ਪੰਜ ਸੌ ਦੀਆਂ ਤਿੰਨ ਸਾਰੀਆਂ,
ਆਹ ਦੇਖੋ ਦੋਸਤੋ।
ਗੁੱਡੇ ਵਾਲੀਆਂ, ਬਾਜ ਵਾਲੀਆਂ ਸਾਰੀਆਂ ਵੀਰੇ ਪੰਜ ਸੌ ਦੀਆਂ ਤਿੰਨ, ਕਾਰਗੋ ਬਟਨ ਕਢਾਈਆਂ ਵਾਲੀਆਂ ਸਾਰੀਆਂ ਪੰਜ ਸੌ ਦੀਆਂ ਤਿੰਨ।
ਠੀਕ ਠੀਕ ਹੈ ਦੋਸਤੋ, ਓਕੇ ਜੀ। ਆਹ ਦੇਖੋ ਦੋਸਤੋ, ਪੰਜ ਸੌ ਰੁਪਏ ਦਾ ਤਿੰਨ ਇਹ, ਮੈਂ ਤਾਂ ਕਮਾਲ ਯਕੀਨ ਨਹੀਂ ਮੰਨਦਾ, ਇਹ ਨਾ ਹੋਵੇ ਕਿ ਗੁੰਮ ਕਰੀ ਆਓ ਬਾਅਦ ਚੋਂ ਕਿਤੇ ਗਾਹਕ ਇੱਥੇ ਆ ਕੇ ਮੈਨੂੰ ਲਾਂਭਾ ਦੀ ਜਾਵੇ, ਖਾਨ ਵੀਰੇ ਵੀਡੀਓ ਬਣਾ ਕੇ ਅਸੀਂ ਮਿਲਿਆ ਨਹੀਂ ਗਿਆ।
ਨਾ ਨਾ ਵੀਰੇ, ਪੰਜ ਸੌ ਦੇ ਤਿੰਨ ਵੀਡੀਓ ਬਣੀ ਜਾਂਦੀ ਹੈਗੀ। ਨਾ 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 ਵੀਰੇ, ਉਹ ਕੰਮ ਹੀ ਨਹੀਂ ਹੈਗਾ ਆਪਣਾ। ਪੰਜ ਸੌ ਦੇ ਤਿੰਨ ਦਾ ਪੰਜ ਸੌ ਤਿੰਨ ਹੀ ਦੇਵਾਂਗੇ, ਕਿੰਨਾ ਮਰਜ਼ੀ ਵੀਰੇ, ਹਜ਼ਾਰ ਪੀਸ ਲੈ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ।
ਸਟਾਕ ਜਿੰਨਾ ਮਰਜ਼ੀ ਲੈ ਲੈ ਅਗਲਾ। ਠੀਕ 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 ਹੈ। ਆਹ ਦੇਖੋ ਆਹ ਦੀ।
ਜੇ ਕਿਸੇ ਨੇ ਹੋਲਸੇਲ ਵਾਸਤੇ ਲੈਣੇ ਆ, ਉਹ ਵੀ ਆ ਸਕਦਾ ਮੇਰਾ ਵੀਰ ਭਰਾ।
ਠੀਕ ਠੀਕ ਹੈ। ਆਹ ਦੇਖੋ ਦੋਸਤੋ, ਜਿਹੜੇ ਭਰਾ ਨੇ ਕੋਈ ਦੁਕਾਨ ਕਰਨੀ ਹੈ ਆਪਦੀ ਹੋਲਸੇਲ ਵਾਸਤੇ ਵੀ ਲਿਆ ਸਕਦਾ ਇੱਥੋਂ। ਠੀਕ ਹੈ ਜੀ।
ਆ ਲੋ ਵੀਰੇ, ਪੰਜ ਸੌ ਦੀਆਂ ਤਿੰਨ ਸਾਰੀਆਂ, ਪੰਜ ਸੌ ਤਿੰਨ ਵੀਰੇ, ਪੰਜ ਸੌ ਤਿੰਨ ਵੱਡੇ।
ਠੀਕ ਹੈ। ਆਹ ਟੌਮ ਐਂਡ ਜੇਰੀ ਵੀ ਪੰਜ ਸੌ ਰੁਪਏ ਦੀਆਂ। ਵੱਡੀ ਕਢਾਈ ਤਾਂ ਮਹਿੰਗੀ ਹੋਊ ਤੇ ਇਹ ਵੀ ਪੰਜ ਸੌ ਦੀਆਂ।
ਨਾ ਨਾ ਵੀਰੇ, ਪੰਜ ਸੌ ਤਿੰਨ। ਆ ਗੁੱਡੇ ਵਾਲੀਆਂ ਵੱਡੀਆਂ ਸਾਹਿਬ ਪੰਜ ਸੌ ਦੇ ਤਿੰਨ ਵੀਰੇ।
ਠੀਕ ਠੀਕ ਹੈ, ਬੱਚਿਆਂ ਵਾਲੀ।
ਹਾਂ, ਗੁੱਡੇ ਵਾਲੀ ਵੱਡੇ ਹੀ ਬੱਚੇ ਦੀ ਸਾਹਿਬ ਪੰਜ ਸੌ ਤਿੰਨ, ਵੱਡੀਆਂ ਲੈ ਲਓ ਪੰਜ ਸੌ ਦੇ ਤਿੰਨ ਵੀਰੇ।
ਅੱਛਾ, ਭਾਵੇਂ ਬੱਚਿਆਂ ਵਾਲੀ ਲੈ ਲਓ, ਭਾਵੇਂ ਵੱਡਿਆਂ ਵਾਲੀ ਲੈ ਲਓ, ਪੰਜ ਸੌ ਰੁਪਏ ਦਾ ਗੁੱਡਿਆਂ ਵਾਲੇ, ਡਬਲ ਗੁੱਡਾ ਇਹਦੇ ਵਿੱਚ।
ਹਾਂ, ਡਬਲ ਗੁੱਡਾ ਜਿੱਪ ਵਾਲੀਆਂ ਬਈ ਸਾਰੀਆਂ ਪੰਜ ਸੌ ਦੇ ਤਿੰਨ, ਜਵਾਕ ਵਾਲੀਆਂ ਤਿੰਨ ਬਈ, ਸਾਰੀਆਂ ਤਿੰਨ।
ਠੀਕ ਠੀਕ ਹੈ, ਓਕੇ ਓਕੇ ਵੀਰੇ। ਅੱਛਾ, ਇਹ ਵੀ ਪੰਜ ਸੌ ਰੁਪਏ ਤਿੰਨ। ਠੀਕ ਠੀਕ ਹੈ ਵੀਰੇ। ਆਹ ਦੇਖੋ ਦੋਸਤੋ, ਠੀਕ ਹੈ
ਵੱਡੀ ਜਿੱਪ ਵਾਲੀ ਲੈ ਲਓ, ਬੱਚੇ ਦੀ ਜਿੱਪ ਵਾਲੇ ਲੈ ਲਓ, ਪੰਜ ਸੌ ਦੀਆਂ ਤਿੰਨ ਬਈ।
ਠੀਕ ਠੀਕ ਆ। ਦੇਖੋ ਡਬਲ ਗੁੱਡਾ ਪੰਜ ਸੌ ਰੁਪਏ ਤਿੰਨ ਮਿਲਣਗੇ ਤੁਹਾਨੂੰ। ਠੀਕ ਹੈ ਜੀ, ਬਾਕੀ ਲੋਰਾਂ ਵੈਸੇ ਮਿਲਦੀਆਂ ਨਹੀਂ ਹੁੰਦੀਆਂ ਛੋਟੇ ਬੱਚਿਆਂ।
ਇੱਕ ਹੋਰ ਵੱਡਾ ਧਮਾਕਾ, ਪੂਰੇ ਪੰਜਾਬ 'ਚ ਰੇਟ ਦੀ ਗਾਰੰਟੀ ਹੋਊਗੀ ਸਾਡੀ।
ਠੀਕ ਹੈ, ਆਹ ਦੇਖੋ ਦੋਸਤੋ, ਬਾਈਕ ਦਾ ਪੂਰੇ ਪੰਜਾਬ 'ਚ ਆਪਣੀ ਗਾਰੰਟੀ ਹੋਊਗੀ। ਕੀ ਰੇਟ ਆ ਵੀਰੇ?
ਪੰਜ ਸੌ ਦੇ ਤਿੰਨ ਪੀਸ ਵੀਰੇ, ਕਾਲਰ ਵਾਲੇ ਪੱਟ ਦੇ ਪੰਜ ਸੌ ਦੇ ਤਿੰਨ।
ਪੰਜ ਸੌ ਰੁਪਏ ਤਿੰਨ ਇਹ। ਆਹ ਦੇਖੋ ਦੋਸਤੋ, ਪੰਜ ਸੌ ਰੁਪਏ ਤਿੰਨ ਮੈਟੀ ਟੀ-ਸ਼ਰਟ ਠੀਕ ਕਲਰ ਵਾਲੀ ਤੇ ਡਿਜ਼ਾਈਨ ਦਿਖਾ ਵੀਰੇ ਇਹਦੇ ਵਿੱਚ।
ਆ ਲੋ ਵੀਰੇ, ਕਲਰ ਡਿਜ਼ਾਈਨ ਰੰਗ
ਆਏ ਹਾਏ ਹਾਏ, ਦੇਖੋ ਦੋਸਤੋ ਕਮਾਲ ਹੀ ਕਰਤੀ।
ਆ ਲੋ, ਇਹ 'ਚ ਇੱਕ ਡਿਜ਼ਾਈਨ ਆ ਮਿਲ ਜੂ, ਆ ਵੀ ਪੰਜ ਸੌ ਤਿੰਨ, ਕਲਰ ਛੇ ਛੇ ਕਲਰ, ਪੰਜ ਸੌ ਦੀਆਂ ਤਿੰਨ ਵੀਰੇ।
ਅੱਛਾ, ਪੰਜ ਸੌ ਰੁਪਏ ਤਿੰਨ ਇਹ। ਠੀਕ ਠੀਕ ਹੈ। ਆਹ ਦੇਖੋ,
ਜੇ ਕਿਸੇ ਭਰਾ ਨੇ ਵੀਰ ਨੇ ਗੋਲ ਗਲਾ ਪਾਉਣੀ ਆ, ਉਹ ਵੀ ਪੰਜ ਸੌ ਦੀਆਂ ਤਿੰਨ ਵੀਰੇ ਚ।
ਅੱਛਾ ਅੱਛਾ, ਉਹਦੇ ਵਾਸਤੇ ਵੀ ਜਿਹੜੇ ਜੇ ਕਲਰ ਨਹੀਂ ਫਿੱਟ ਆਉਂਦਾ ਆਹ ਲੈ ਲਓ।
ਹਾਂ, ਗੋਲ ਗਲਾ ਪੰਜ ਸੌ ਦੀਆਂ ਤਿੰਨ ਵੀਰੇ, ਪੰਜ ਸੌ ਤਿੰਨ, ਰੰਗ ਡਿਜ਼ਾਈਨ
ਠੀਕ ਠੀਕ ਹੈ ਵੀਰੇ। ਆਹ ਦੇਖੋ ਦੋਸਤੋ, ਪੰਜ ਸੌ ਰੁਪਏ ਦਾ ਤਿੰਨ, ਕਮਾਲ ਹੀ ਕਰਤੀ ਬਾਈਆਂ ਨੇ। ਲੁੱਟ ਲੋ ਮੇਲਾ ਜੀ ਤੋਂ ਲੁੱਟਿਆ ਜਾਂਦਾ ਆ ਕੇ। ਠੀਕ ਹੈ ਵੀਰੇ, ਠੀਕ ਠੀਕ ਹੈ।
ਪੰਜ ਸੌ ਤਿੰਨ, ਫੁੱਲ ਗਰੇਟਾਂ ਦੀ ਗਰੰਟੀ, ਕੱਪੜਾ ਕੁਆਲਿਟੀ ਦੀ ਫੁੱਲ ਗਰੰਟੀ ਇਹਦੀ ਵੀ।
ਪੂਰੇ ਪੰਜਾਬ ਚੋਂ ਕਹਿੰਦਾ ਸਾਡਾ ਰੇਟ ਘੱਟ ਹੈ ਬਾਈ, ਕਹਿੰਦਾ ਪੂਰੇ ਪੰਜਾਬ 'ਚ ਰੇਟ ਮਿਲਦਾ ਨਹੀਂ ਤੁਹਾਨੂੰ। ਠੀਕ ਹੈ ਜੀ।
ਆਜੋ, ਇਹ ਚ ਗੋਲ ਗਲਾ ਵੀ ਮਿਲ ਜੂ ਵੀਰੇ ਕਾਟਨ ਦੇ ਵਿੱਚ, ਆ ਵੀ ਪੰਜ ਸੌ ਦੀਆਂ ਤਿੰਨ ਵੀਰੇ, ਸੌ ਦੀਆਂ ਤਿੰਨ।
ਅੱਛਾ ਅੱਛਾ, ਆ ਆ ਗਈ ਵੀਰੇ। ਠੀਕ ਹੈ, ਇਹ ਕੀ ਰੇਂਜ ਹੈ ਵੀਰੇ? ਇਹ ਵੀ ਪੰਜ ਸੌ ਰੁਪਏ ਤਿੰਨ। ਦੇਖ ਲੈ ਗੱਪ ਨਾ ਮਾਰਦੇ ਮੈਂ ਇਹਦਾ।
ਨਹੀਂ ਮਾਰਦੇ ਕੱਪ ਵੀਰੇ, ਵੀਡੀਓ ਬਣੀ ਜਾਂਦੀ ਹੈ, ਖਾਣੋ ਕੰਮ ਨਹੀਂ ਹੈਗਾ।
ਠੀਕ ਠੀਕ ਆ। ਦੇਖੋ ਦੋਸਤੋ ਵੀਰੇ, ਪੰਜ ਸੌ ਰੁਪਏ ਤਿੰਨ।
ਪੰਜ ਸੌ ਦੀਆਂ ਤਿੰਨ ਵੀਰੇ। ਆ ਲੈ ਰੰਗ ਡਿਜ਼ਾਈਨ ਦਿਖਾ ਦੇ ਵੀਰੇ ਦੇ ਇੱਕ ਵਾਰ,
ਠੀਕ ਹੈ, ਰੰਗ ਦੇਖੋ, ਆ ਹੈ ਕਿਆ ਸੋਹਣਾ ਸੋਹਣਾ ਰੰਗ ਹੈ, ਡਿਜ਼ਾਈਨ ਦੇਖੋ, ਕਮਾਲ ਹੀ ਕਰਤੀ ਬਾਈਆਂ ਨੇ।
ਬਾਰਾਂ ਕਲਰ ਬਾਰਾਂ ਪ੍ਰਿੰਟ ਵੀਰੇ ਇਹਦੇ ਚ,
ਠੀਕ ਠੀਕ ਹੈ, ਜਿੰਨਾ ਮਰਜ਼ੀ ਸਟਾਕ ਲੈ ਲਿਆ ਲਾ।
ਕਿੰਨਾ ਮਰਜ਼ੀ ਵੀਰੇ, ਹਜ਼ਾਰ ਪੀਸ ਵੀ ਦੇ ਦਾਂਗੇ ਇੱਕ ਵਾਰ ਤੇ।
ਠੀਕ ਠੀਕ ਹੈ, ਆਹ ਤਾਂ ਮਹਿੰਗੀ ਹੋ ਗਿਆ ਸੀ, ਪੰਜ ਸੌ ਰੁਪਏ ਤਿੰਨ ਇਹ।
ਨਾ ਨਾ ਵੀਰੇ, ਪੰਜ ਸੌ ਦੀਆਂ ਤਿੰਨ। ਕਿਸੇ ਵੀਰ ਭਰਾ ਨੇ ਹੋਲਸੇਲ ਵਾਸਤੇ ਲੈਣਾ, ਉਹਨਾਂ ਨੂੰ ਵੀ ਸਟਾਕ ਮਿਲ ਜੂਗਾ ਵੀਰੇ।
ਠੀਕ ਠੀਕ ਹੈ ਜੀ।
ਵੱਡਾ ਧਮਾਕਾ, ਕਰਸ਼ ਦੀਆਂ ਲੋਰਾਂ ਹਜ਼ਾਰ ਦੀਆਂ ਤਿੰਨ, ਤਿੰਨ ਬਈ, ਫੁੱਲ ਸਟੇਟ ਆਪਾਂ ਤਿੰਨ ਦਵਾਂਗੇ ਬਈ, ਨਹੀਂ ਮੁੱਕਰਦੇ ਬਈ, ਵੀਡੀਓ ਬਣੀ ਜਾਂਦੀ ਹਜ਼ਾਰ ਦੀਆਂ ਤਿੰਨ।
ਠੀਕ ਠੀਕ ਹੈ। ਅੱਛਾ, ਇਹ ਹਜ਼ਾਰ ਰੁਪਏ ਤਿੰਨ ਮਿਲਣਗੀਆਂ। ਮਾਰਕੀਟ ਵਿੱਚ ਘੱਟੋ ਘੱਟ ਹਜ਼ਾਰ ਰੁਪਏ ਦੀ ਇੱਕ ਮਿਲਦੀ, ਤੁਸੀਂ ਤਿੰਨ ਦੇ ਰਹੇ ਹੋ, ਮੁੱਕਰ ਨਾ ਜਾਇਓ। ਆਹ ਦੇਖੋ ਦੋਸਤੋ, ਕਿੰਨੀ ਸੋਹਣੀ ਲੋਅਰ ਆ, ਠੀਕ ਹੈ ਨਾ, ਹਜ਼ਾਰ ਰੁਪਏ ਦੀਆਂ ਤਿੰਨ। ਠੀਕ ਹੈ, ਠੀਕ ਠੀਕ ਹੈ।
ਬੈਕ ਪਾਕਟ ਵੀ ਹੈ ਨਾਲ ਬਈ,
ਅੱਛਾ, ਬੈਕ ਪਾਕਟ ਵੀ ਹੈ। ਠੀਕ ਠੀਕ ਆ। ਦੇਖੋ ਦੋਸਤੋ, ਕਲਰ ਹੀ ਬਹੁਤ ਸੋਹਣਾ ਸੋਹਣਾ, ਡਿਜ਼ਾਈਨ ਹੀ ਬਹੁਤ ਸੋਹਣਾ ਹੈਗਾ।
ਹਜ਼ਾਰ ਦੀਆਂ ਤਿੰਨ ਬਈ।
ਠੀਕ ਠੀਕ ਹੈ, ਹਜ਼ਾਰ ਰੁਪਏ ਦੀਆਂ ਤਿੰਨ। ਆ ਦੇਖੋ ਦੋਸਤੋ, ਕਰਾਸ਼ ਵਾਲੀਆਂ ਲੋਰਾਂ ਜੋ ਮਾਰਕੀਟ ਵਿੱਚ ਤੁਹਾਨੂੰ ਮਿਲਣਗੀਆਂ ਹਜ਼ਾਰ ਰੁਪਏ ਦੀ, ਤੇ ਇੱਥੇ ਹਜ਼ਾਰ ਦੀਆਂ ਤਿੰਨ ਮਿਲਣਗੀਆਂ।
ਲੈ ਬਈ, ਆ ਲੈ ਵੀਰੇ, ਫਲੈਪ ਪਾਕਟ ਵੀ ਹਜ਼ਾਰ ਚ ਤਿੰਨ ਵੀਰੇ,
ਠੀਕ ਠੀਕ ਹੈ ਵੀਰੇ, ਓਕੇ ਜੀ, ਓਕੇ। ਆ ਦੇਖੋ ਦੋਸਤੋ, ਓਕੇ ਵੀਰੇ, ਓਕੇ।
ਆ ਬੈਗ ਤੇ ਪਾ ਦੇ।
ਆ ਦੇਖੋ,
ਛੱਤੀ ਨੰਬਰ ਟੀ-ਸ਼ਰਟ ਦੀ ਬੈਗ।
ਹਜ਼ਾਰ ਦੀਆਂ ਤਿੰਨ ਬਈ ਸਾਰੀਆਂ ਇੱਕ।
ਠੀਕ ਠੀਕ ਹੈ, ਕਲਰ ਹੀ ਬਹੁਤ ਸੋਹਣੇ ਸੋਹਣੇ ਆ।
ਆ ਲੈ ਬਈ, ਬਰਬਰੀ ਦਾ ਆਰਟੀਕਲ ਦੇਖ, ਕਾਰਗੋ ਪਾਕਟ, ਵੱਡੀ ਕਢਾਈ ਬਈ, ਇਹ ਵੀ ਹਜ਼ਾਰ ਦੀਆਂ ਤਿੰਨ ਬਈ।
ਠੀਕ ਠੀਕ ਹੈ ਵੀਰੇ, ਓਕੇ। ਇਹ ਕੀ ਰੇਂਜ ਵੀਰੇ? ਅੱਛਾ, ਹਜ਼ਾਰ ਰੁਪਏ ਤਿੰਨ ਇਹ।
ਆ ਲੈ ਬਈ, ਫਲੈਪ ਪਾਕਟ ਐਡੀਡਾਸ ਦਾ ਆਰਟੀਕਲ ਆ ਵੀ ਹਜ਼ਾਰ ਦੀਆਂ ਤਿੰਨ ਬਈ।
ਠੀਕ ਠੀਕ ਹੈ, ਓਕੇ ਓਕੇ ਓਕੇ।
ਕ੍ਰਸ਼ ਨਿੱਕਰ ਮਿਲ ਜੂ ਇਹਦੇ 'ਚ ਬਈ, ਕ੍ਰਸ਼ ਨਿੱਕਰ ਵੀ ਹੈਗੀ ਆ ਬਈ ਆਪਣੇ ਕੋਲ।
ਆ ਦੇਖੋ, ਅੱਛਾ, ਕ੍ਰਸ਼ ਨੀਕਰ ਵੀ ਆ ਗਈ। ਠੀਕ ਠੀਕ ਹੈ। ਇਹ ਕੀ ਰੇਂਜ ਦੀ ਹੈ ਵੀਰੇ?
ਇਹ ਵੀਰੇ ਛੇ ਸੌ ਦੀਆਂ ਦੋ, ਦੋ
ਛੇ ਸੌ ਰੁਪਏ ਦੋ ਇਹ। ਆ ਦੇਖੋ ਦੋਸਤੋ, ਛੇ ਸੌ ਰੁਪਏ ਦੋ ਨੀਕਰਾਂ ਬਹੁਤ ਸੋਹਣੀਆਂ ਨੇ ਕ੍ਰਸ਼ ਦੀਆਂ ਪਿਓਰ।
ਕ੍ਰਸ਼ ਦੀਆਂ ਬਈ।
ਠੀਕ ਹੈ ਜੀ,
ਕਾਰਗੋ ਵੀ ਛੇ ਸੌ ਦੀਆਂ ਦੋ ਬਈ, ਐਡੀਡਾਸ ਫਲੈਪ ਪਾਕਟ, ਕਿਹੜਾ ਮਰਜ਼ੀ ਕਿਹੜਾ ਮਰਜ਼ੀ ਕਿਹੜਾ ਮਰਜ਼ੀ ਬਈ, ਕਿੰਨਾ ਮਰਜ਼ੀ ਬਈ, ਹਜ਼ਾਰ ਪੀਸ ਵੀ ਦੇ ਦਾਂਗੇ ਇੱਕ ਵਾਰ ਚ ਬਈ।
ਠੀਕ ਠੀਕ ਹੈ। ਕਲਰ ਮੇਰਾ ਜਿਹੜਾ ਮਰਜ਼ੀ ਲਓ, ਡਿਜ਼ਾਈਨ ਜਿਹੜਾ ਮਰਜ਼ੀ ਲੈ ਲਓ, ਸਟਾਕ ਜਿੰਨਾ ਮਰਜ਼ੀ। ਠੀਕ ਠੀਕ ਹੈ ਵੀਰੇ, ਓਕੇ ਓਕੇ।
ਐਨ ਐਸ ਦੀਆਂ ਨਿੱਕਰਾਂ ਵੀਰੇ, ਗੁੱਡੇ ਵਾਲੇ ਪੰਜ ਸੌ ਦੀਆਂ ਤਿੰਨ ਬਈ, ਤਿੰਨ ਬਈ।
ਗੁੱਡੇ ਵਾਲੀਆਂ, ਅੱਛਾ, ਪੰਜ ਸੌ ਰੁਪਏ ਤਿੰਨ। ਠੀਕ ਠੀਕ ਆ। ਦੇਖੋ ਦੋਸਤੋ, ਪੰਜ ਸੌ ਰੁਪਏ ਤਿੰਨ।
ਆ ਲੈ ਬਈ, ਆ ਵੀ ਪੰਜ ਸੌ ਤਿੰਨ ਐਡੀਡਾਸ।
ਠੀਕ ਠੀਕ ਹੈ, ਡਿਜ਼ਾਈਨ ਕਿੰਨਾ ਸੋਹਣਾ ਇਹਦਾ ਨਾ।
ਆ ਲੈ ਬਈ,
ਓਕੇ ਓਕੇ ਵੀਰੇ, ਓਕੇ।
ਆ ਲੈ ਬਾਜ ਵਾਲੀ ਆ ਲੈ ਲੈ ਬਈ, ਆ ਵੀ ਪੰਜ ਸੌ ਦੀਆਂ ਤਿੰਨ।
ਅੱਛਾ, ਇਹ ਚ ਬਾਜ ਵਾਲੀ ਵੀ ਆ ਗਈ ਇਹ ਚ।
ਹਾਂਜੀ, ਬਾਜ, ਗੁੱਡਾ, ਐਡੀਡਾਸ ਸਾਰੇ ਡਿਜ਼ਾਈਨ ਬਈ।
ਠੀਕ ਠੀਕ ਹੈ,
ਡਾਊਨ ਸ਼ੋਲਡਰ ਟੀ-ਸ਼ਰਟ
ਠੀਕ ਠੀਕ ਹੈ ਵੀਰੇ। ਇਹ ਤਾਂ ਘੱਟੋ ਘੱਟ ਹੋਊ ਹਜ਼ਾਰ ਰੁਪਏ ਦੀ ਇੱਕ।
ਨਾ ਨਾ ਵੀਰੇ, ਹਜ਼ਾਰ ਦੀਆਂ ਤਿੰਨ ਨਾਲ ਆ ਗਿਫਟ
ਅੱਛਾ, ਇਹ ਹਜ਼ਾਰ ਰੁਪਏ ਦੀਆਂ ਤਿੰਨ ਮਿਲਣਗੀਆਂ ਤੇ ਨਾਲ ਆ ਪਿਆਰਾ ਜਿਹਾ ਹੈੱਡਫੋਨ ਫਰੀ ਹੈ।
ਮਿਲਣਗੀਆਂ ਬਾਈ।
ਠੀਕ, ਕਲਰ ਦਿਖਾ ਵੀਰੇ ਇਹਦੇ ਵਿੱਚ।
ਹੈੱਡਫੋਨ ਬਈ, ਲੈ ਬਈ ਡਿਜ਼ਾਈਨ ਦੇਖੀ ਚੱਲ ਇਹਦੇ,
ਠੀਕ ਠੀਕ ਆ। ਦੇਖੋ ਦੋਸਤੋ, ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਇੱਧਰ ਵੀ ਠੀਕ ਹੈ। ਆਏ ਹਾਏ, ਓਕੇ ਵੀਰੇ, ਓਕੇ।
ਫਰੰਟ ਬੈਕ ਦੋਹਾਂ ਤੇ ਪ੍ਰਿੰਟ ਹੋਊ ਬਈ, ਦੇਖ ਡਿਜ਼ਾਈਨ ਵੀਰੇ।
ਠੀਕ ਹੈ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਠੀਕ।
ਆ ਵੀ ਹਜ਼ਾਰ ਦੀਆਂ ਤਿੰਨ ਨਾਲ ਹੈੱਡਫੋਨ ਬਈ, ਨਾਲ ਹੈੱਡਫੋਨ ਬਈ।
ਅੱਛਾ, ਗੁੱਡੇ ਵਾਲੀਆਂ ਹਜ਼ਾਰ ਰੁਪਏ ਤਿੰਨ ਤੇ ਨਾਲ ਆ ਪਿਆਰਾ ਜਿਹਾ ਹੈੱਡਫੋਨ ਫਰੀ। ਆ ਦੇਖੋ ਦੋਸਤੋ, ਗੁੱਡੇ ਵਾਲੀਆਂ ਤਿੰਨ ਤੇ ਨਾਲ ਆ ਪਿਆਰਾ ਜਿਹਾ ਹੈੱਡਫੋਨ ਫਰੀ। ਠੀਕ ਹੈ ਵੀਰੇ, ਹੋਰ ਓਕੇ ਓਕੇ।
ਆ ਲੈ ਬਾਜ ਲੈ ਲੈ ਵੀਰੇ, ਆ ਵੀ ਸੇਮ ਰੇਟ ਹੈ, ਫੁੱਲ ਹੈਵੀ ਕੱਪੜਾ ਵੀਰੇ।
ਇਹ ਸੇਮ ਰੇਟ ਹੀ ਹੈ ਵੀਰੇ, ਹਜ਼ਾਰ ਰੁਪਏ ਤਿੰਨ।
ਠੀਕ ਠੀਕ ਹੈ। ਆ ਦੇਖੋ ਦੋਸਤੋ, ਹਜ਼ਾਰ ਰੁਪਏ ਤਿੰਨ ਤੇ ਨਾਲ ਪਿਆਰਾ ਜਿਹਾ ਹੈੱਡਫੋਨ ਫਰੀ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਠੀਕ ਹੈ, ਬੈਗ।
ਲੈ ਵੀਰੇ, ਡਿਜ਼ਾਈਨ ਦੇਖੀ ਚੱਲ, ਡਿਜ਼ਾਈਨ ਵਾਧੂ ਬਈ, ਬੈਕ ਫਰੰਟ ਦੋਨੋਂ।
ਓਕੇ ਓਕੇ, ਠੀਕ ਠੀਕ ਹੈ।
ਲੈ ਬਈ, ਇੱਕ ਹੋਰ ਧਮਾਕਾ, ਗਰਮੀ ਵਾਲਾ ਕੋਟ ਸੈੱਟ।
ਠੀਕ ਠੀਕ ਹੈ, ਗਰਮੀ ਵਾਲਾ ਕੋਟ ਸੈੱਟ ਆ ਗਿਆ। ਠੀਕ ਠੀਕ ਆ, ਦੇਖੋ ਨਿੱਕਰ ਲਾ ਕੇ।
ਹਾਂ ਬਈ, ਨਿੱਕਰ ਨਾਲ।
ਠੀਕ ਹੈ ਵੀਰੇ, ਇਹ ਤਾਂ ਘੱਟੋ ਘੱਟ ਹੋਊ ਪੰਦਰਾਂ ਸੌ ਰੁਪਏ ਦਾ।
ਨਾ ਨਾ ਵੀਰੇ, ਪੰਜ ਸੌ ਰੁਪਏ ਦਾ ਸੈੱਟ ਵੀਰੇ, ਸੈੱਟ ਦੋਨਾਂ ਦਾ ਵੀਰੇ ਪੰਜ ਸੌ ਦਾ।
ਪੰਜ ਸੌ ਰੁਪਏ ਸੈੱਟ ਦੋਨੇ ਚੀਜ਼ਾਂ ਦੇ ਹੋਣਗੇ। ਠੀਕ ਠੀਕ ਆ, ਦੇਖੋ ਦੋਸਤੋ, ਕਲਰ ਦੇਖੋ ਕਿੰਨਾ ਸੋਹਣਾ ਹੈ, ਪੰਜ ਸੌ ਰੁਪਏ ਦਾ, ਗਰਮੀ 'ਚ ਨਜ਼ਾਰਾ ਆ ਲੱਗੂਗਾ।
ਆ ਟੀ-ਸ਼ਰਟ ਨਾਲ ਆ ਗਿਆ ਵੀਰੇ, ਆ ਓਪਨ ਬਟਨ ਟੀ-ਸ਼ਰਟ ਚ, ਦੋ ਡਿਜ਼ਾਈਨ ਹੈ ਵੀਰੇ ਇਹਦੇ ਚ।
ਠੀਕ ਠੀਕ ਹੈ। ਅੱਛਾ, ਓਪਨ ਆ ਗਿਆ ਬਟਨ। ਠੀਕ ਠੀਕ ਆ, ਦਿਖਾਓ ਵੀਰੇ, ਦੇਖ ਕਮਾਲ ਹੀ ਕਰਤੀ ਤਾਂ ਬਾਜ਼ਾਰ ਵਿੱਚ ਪੰਦਰਾਂ ਪੰਦਰਾਂ ਸੌ ਦੇ, ਮੈਂ ਤੁਸੀਂ ਪੰਜ ਸੌ ਦਾ ਦੇ ਰਹੇ ਹੋ, ਮੁੱਕਰ ਨਾ ਜਾਇਓ ਰੇਟ ਕਿਤੇ।
ਪੰਜ ਸੌ ਰੁਪਏ ਦਾ ਵੀਰੇ, ਪੰਜ ਸੌ ਰੁਪਏ ਦਾ। ਨਾ ਨਾ ਵੀਰੇ, ਆ ਦੇਖ ਪਾਇਆ, ਦਿਖਾ ਦੇ ਬਾਈ ਇੱਕ ਵਾਰ।
ਠੀਕ ਹੈ, ਆਹ ਮੁੰਡੇ ਦੇ ਪਾਇਆ ਦੇਖੋ ਕਿੰਨਾ ਸੋਹਣਾ ਲੱਗਦਾ ਮੁੰਡਾ, ਐਦਾਂ ਲੱਗੋਗੇ ਜਚਾ ਜਾ ਜੱਚ ਕੇ। ਠੀਕ ਹੈ ਵੀਰੇ, ਜਮਾ ਗਰਮੀ ਜਮਾ ਲੱਗਣੀ ਹੈ ਨਾ।
ਪੰਜ ਸੌ ਰੁਪਏ ਦਾ ਵੀਰੇ, ਫੁੱਲ ਗਾਰੰਟੀ। ਮੈਂ ਜਮਾ ਨਹੀਂ ਬਈ, ਗਰਮੀ ਵਾਲਾ ਕਿਵੇਂ ਮਰਜ਼ੀ ਪਾਈ ਫਿਰੋ ਬਈ, ਪੰਜ ਸੌ ਰੁਪਏ ਦਾ।
ਠੀਕ ਠੀਕ ਆ, ਦੇਖੋ ਦੋਸਤੋ, ਪੰਜ ਸੌ ਰੁਪਏ ਦਾ।
ਆਲਾ ਬਈ, ਇੱਕ ਹੋਰ ਲੋਅਰ ਲੈ ਕੇ ਆਏ ਬਟਨ ਵਾਲਾ ਬਾਜ,
ਠੀਕ ਹੈ ਵੀਰੇ। ਅੱਛਾ, ਬਟਨ ਵਾਲਾ ਬਾਜ ਆ ਗਿਆ। ਠੀਕ ਹੈ ਵੀਰੇ।
ਦਿਖਾ ਬਈ ਚੱਕ ਕੇ ਇੱਕ ਵਾਰ ਮੂੰਹ ਵੀਰੇ, ਛੇ ਸੌ ਰੁਪਏ ਦੇ ਦੋ ਦੋ, ਕਿਹੜਾ ਮਰਜ਼ੀ ਕਲਰ ਵੀਰੇ, ਛੇ ਸੱਤ ਡਿਜ਼ਾਈਨ ਹੈ ਵੀਰੇ ਚ।
ਠੀਕ ਠੀਕ ਹੈ, ਇਹ ਕੀ ਰੇਂਜ ਦਾ ਵੀਰੇ? ਛੇ ਸੌ ਰੁਪਏ ਦੋ ਇਹ। ਠੀਕ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ ਆ। ਠੀਕ ਠੀਕ ਹੈ, ਬਾਜ ਵਾਲਾ ਤਾਂ ਟ੍ਰੈਂਡ ਹੀ ਬੜਾ ਚੱਲੀ ਜਾਂਦਾ ਅੱਜ ਕੱਲ੍ਹ।
ਵੀਰੇ ਬਾਜ ਵਾਲਾ ਦਿਖਾ ਦੇ ਇੱਕ ਵਾਰ ਬਈ ਕੈਮਰਾ ਨੇੜੇ ਕਰਕੇ, ਓਪਨ ਬਟਨ ਨਾਲ ਬਈ।
ਠੀਕ ਠੀਕ ਆ, ਦੇਖੋ ਦੋਸਤੋ। ਠੀਕ ਹੈ, ਓਪਨ ਬਟਨ ਨੇ। ਠੀਕ ਹੈ ਵੀਰੇ।
ਲੈ ਵੀਰੇ, ਪੈਂਟ ਸਟਾਈਲ ਹੋਰ ਦੇਖ।
ਠੀਕ ਠੀਕ ਹੈ, ਇਹ ਕੀ ਰੇਂਜ ਦੀ ਹੈ ਵੀਰੇ?
ਵੀਰੇ, ਸਾਢੇ ਪੰਜ ਸੌ ਰੁਪਏ ਦੀ, ਸੌ ਦੀ
ਸਿਰਫ ਸਾਢੇ ਪੰਜ ਸੌ ਰੁਪਏ ਦੀ ਇਹ ਆ, ਮਾਰਕੀਟ ਦੇ ਹਜ਼ਾਰ ਹਜ਼ਾਰ ਰੁਪਏ ਦੀਆਂ ਮਿਲਦੀਆਂ ਨੇ।
ਵੀਰੇ, ਸਾਢੇ ਪੰਜ ਸੌ ਦੀ ਦੇਵਾਂਗੇ ਅਸੀਂ, ਬੈਕ ਪਾਕਟ ਡਬਲ ਚ ਵੀਰੇ।
ਠੀਕ ਠੀਕ ਹੈ, ਆ ਦੇਖੋ ਦੋਸਤੋ। ਓਕੇ ਓਕੇ, ਬੈਕ ਪੋਕਟ ਵੀ ਹੈ। ਠੀਕ ਠੀਕ ਹੈ ਵੀਰੇ।
ਹਾਂਜੀ ਬਾਈ ਜੀ, ਛੇ ਕਲਰ ਨੇ ਇਹਦੇ ਬਾਈ, ਕਿਹੜਾ ਮਰਜ਼ੀ
ਅੱਛਾ, ਇਹ ਕਲਰ ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ। ਠੀਕ ਠੀਕ ਹੈ ਵੀਰੇ, ਡੀਪ ਪੋਕਟ ਆ ਗਈ ਹੈ ਨਾ, ਨਾ ਮੋਬਾਈਲ ਡਿੱਗੇ ਨਾ ਕਰੇ, ਲੈਣਾ ਦੇਣਾ ਨਾ।
ਡੀਪ ਪਾਕਟ ਬਈ, ਕੁਛ ਵੀ ਨਹੀਂ ਹੁੰਦਾ ਬਾਈ, ਕੱਪੜਾ ਕੁਆਲਿਟੀ ਫੁੱਲ ਬਾਈ।
ਠੀਕ ਠੀਕ। ਬੱਚਿਆਂ ਦੀਆਂ ਦੇਖੋ ਦੋਸਤੋ, ਪੰਜ ਸੌ ਰੁਪਏ ਤਿੰਨ ਬੱਚਿਆਂ ਦੀਆਂ ਟੀ-ਸ਼ਰਟਾਂ। ਬਾਜ਼ਾਰ ਦੇ ਵਿੱਚ ਲੋਕ ਐਂ ਕਹਿੰਦੇ ਬੱਚਿਆਂ ਦੇ ਮਹਿੰਗੀਆਂ ਆਉਂਦੀਆਂ ਨੇ, ਪੰਜ ਸੌ ਰੁਪਏ ਤਿੰਨ ਕਰਤੀਆਂ।
ਪੰਜ ਸੌ ਦੀਆਂ ਤਿੰਨ ਬਾਈ।
ਠੀਕ ਹੈ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।
ਆ ਲੋ ਬੱਚੇ ਵਾਲੀ ਜਿੱਪ ਵਾਲੀ ਲੋਰਾਂ ਬਾਈ, ਤਿੰਨ ਤਿੰਨ ਸੌ ਦੇ ਵਿਕਦੀਆਂ, ਆ ਵੀ ਪੰਜ ਸੌ ਦੀਆਂ ਤਿੰਨ ਬਾਈ।
ਠੀਕ ਹੈ। ਅੱਛਾ, ਇਹ ਵੀ ਪੰਜ ਸੌ ਰੁਪਏ ਤਿੰਨ ਸੀਕੇ ਦੀ। ਠੀਕ ਠੀਕ ਹੈ ਵੀਰੇ।
ਆ ਲੋ ਬਾਈ, ਪੰਜ ਸੌ ਦੀਆਂ ਤਿੰਨ ਬਾਈ ਸਾਰੀਆਂ।
ਓਕੇ ਵੀਰੇ, ਓਕੇ। ਆ ਦੇਖੋ ਦੋਸਤੋ, ਪੰਜ ਸੌ ਰੁਪਏ ਤਿੰਨ ਬੱਚਿਆਂ ਦੀਆਂ ਲੋਰਾਂ। ਮਾਰਕੀਟ ਦੇ ਵਿੱਚ ਲੋਕ ਮਹਿੰਗੀਆਂ ਕਹਿ ਕੇ ਦਿੰਦੇ, ਬੱਚਿਆਂ ਦੀਆਂ ਬਣਦੀਆਂ ਤਾਂ ਕਰਕੇ। ਆ ਦੇਖੋ, ਧਮਾਕਾ ਹੀ ਕਰਤਾ ਬਾਈਆਂ ਨੇ।
ਲੈ ਬਈ, ਗੁੱਡਾ ਵੀ ਬੱਚੇ ਵਾਲਾ ਪੰਜ ਸੌ ਦਾ ਤਿੰਨ, ਵੱਡਾ ਛੋਟਾ ਗੁੱਡਾ ਬੱਚੇ ਦਾ ਸਭ ਪੰਜ ਸੌ ਦੇ ਤਿੰਨ ਲੋਰਾਂ।
ਅੱਛਾ, ਇਹ ਵੀ ਪੰਜ ਸੌ ਰੁਪਏ ਤਿੰਨ। ਠੀਕ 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 ਹੈ।
ਇੱਕ ਆ ਫੈਂਸੀ ਕਾਲਰ ਮੈਟੀ ਦੇ ਵਿੱਚ ਡਿਜ਼ਾਈਨ ਆਏ ਵੀਰੇ, ਪੰਦਰਾਂ ਤੋਂ ਵੀਹ ਡਿਜ਼ਾਈਨ ਵੀਰੇ, ਬੌਸ ਦਾ ਆਰਟੀਕਲ ਹੈ ਵੀਰੇ, ਪੰਦਰਾਂ ਵੀਹ ਕਲਰ ਹੈ ਵੀਰੇ, ਪੰਦਰਾਂ ਵੀਹ ਡਿਜ਼ਾਈਨ ਨੇ ਵੀਰੇ।
ਠੀਕ ਠੀਕ ਹੈ ਵੀਰੇ, ਡਿਜ਼ਾਈਨ ਹੀ ਬਹੁਤ ਸੋਹਣਾ ਸੋਹਣਾ ਵੀਰੇ ਇਹਦਾ ਨਾ, ਟੀ ਸ਼ਰਟ ਹੀ ਬਹੁਤ ਘੈਂਟ ਨੇ ਨਾ। ਠੀਕ ਠੀਕ ਹੈ ਵੀਰੇ, ਕਲਰ ਇਹਦੇ ਵਿੱਚ। ਠੀਕ ਠੀਕ ਹੈ। ਓਕੇ ਓਕੇ ਵੀਰੇ, ਇਹ ਕੀ ਰੇਟ ਦੀ ਹੈ ਵੀਰੇ?
ਇਹ ਵੀਰੇ ਕੰਪਨੀ ਰੇਟ ਤੇ ਦੇ ਦਾਂਗਾ, ਇਹ ਰੇਟਾਂ ਦੇ, ਹੋਲਸੇਲ ਰੇਟਾਂ ਦੇ ਬਈ ਸਾਰੀਆਂ।
ਆਈ ਰੇਟ ਹੀ ਲਾ ਦੋਗੇ। ਠੀਕ ਠੀਕ ਹੈ। ਆ ਡਿਜ਼ਾਈਨ ਹੀ ਦੇਖੋ ਕਿੰਨੇ ਸੋਹਣੇ ਸੋਹਣੇ ਆ ਉਹ।
ਦੇਖ ਬਈ ਕੈਮਰਾ ਨੇੜੇ ਕਰ, ਡਿਓਰ ਦੇ, ਲਕੋਸਟਾ ਦੇ ਭਰਾ ਮੇਰੇ, ਉਹ ਜਿੱਪ ਵਾਲੇ ਸਾਰੇ,
ਠੀਕ ਠੀਕ ਹੈ ਵੀਰੇ। ਓਕੇ ਵੀਰੇ, ਓਕੇ। ਆਈ ਰੇਟ ਹੀ ਲਾ ਦੋਗੇ ਤਾਂ ਹਨਾ, ਕਲਰ ਤੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ।
ਬੌਸ ਦਾ ਆਰਟੀਕਲ ਵੀਰੇ, ਬਹੁਤ ਡਿਜ਼ਾਈਨ ਵੀਰੇ, ਕਾਲਰ ਮੈਟੀ ਫੈਂਸੀ।
ਠੀਕ ਠੀਕ ਹੈ ਵੀਰੇ, ਓਕੇ। ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ।
ਉਹ ਦੇਖੋ ਆਰਟੀਕਲ, ਕਿਹੜਾ ਮਰਜ਼ੀ ਆਰਟੀਕਲ ਬਈ।
ਠੀਕ ਠੀਕ ਹੈ। ਆ ਤਾਂ ਮਹਿੰਗਾ ਹੋਊ, ਆਈ ਰੇਟ ਹੀ ਲਾ ਦੋ, ਇੱਕ ਰੇਟ ਹੀ ਹੈ ਸਾਰਿਆਂ ਦਾ।
ਨਾ ਨਾ ਵੀਰੇ, ਸਾਰੇ ਆਏ ਰੇਟਾਂ ਤੇ ਵੀਰੇ, ਇੱਕ ਰੇਟ ਬਈ। ਆ ਲੈ ਗੋਲ ਗਲਾ ਇਹਨਾਂ ਚ ਹੀ ਸਾਰੇ ਹੈਵੀ ਵੀਰੇ, ਡੇਢ ਡੇਢ ਦੋ ਦੋ ਇੰਚ ਦੀਆਂ ਰਿਬਾਂ ਲੱਗੀਆਂ ਗਲੇ ਤੇ।
ਠੀਕ ਠੀਕ ਆ, ਓਕੇ ਓਕੇ। ਠੀਕ ਠੀਕ ਹੈ ਵੀਰੇ। ਓਕੇ ਓਕੇ ਵੀਰੇ।
ਸਾਰੇ ਸਟੋਰ ਆਰਟੀਕਲ ਬਈ, ਨਾਈਕੀ, ਐਬਰਕੌਂਬੀ, ਨਿਊਯਾਰਕ।
ਠੀਕ ਹੈ ਵੀਰੇ। ਓਕੇ, ਆ ਬਲੂ ਕਲਰ ਚ ਆ ਗਿਆ ਹੈ।
ਹਾਂ, ਸਭ ਤੋਂ ਸ਼ੇਡ ਵੀਰੇ ਸਭ ਤੋਂ ਜ਼ਿਆਦਾ ਵਿਕ ਰਿਹਾ ਇਸ ਟਾਈਮ।
ਠੀਕ ਠੀਕ ਹੈ ਵੀਰੇ, ਓਕੇ
ਬਿਲਕੁਲ ਨਵਾਂ ਕਲਰ ਮਿਲੂ ਵੀਰੇ, ਕਿਤੇ ਵੀ ਨਹੀਂ ਮਿਲਣਾ ਹਜੇ ਕਲਰ ਇਹ, ਜਮਾ ਨਵਾਂ ਨਾਈਕ ਦਾ।
ਓਕੇ ਜੀ, ਓਕੇ ਵੀਰੇ। ਠੀਕ ਹੈ।
ਲਕੋਸਟਾ ਦੇ ਆਰਟੀਕਲ ਵੀਰੇ।
ਓਕੇ, ਦੇਖੀ ਭਰਾ, ਕੱਪੜੇ ਦੇਖੇ ਆਪਣੇ ਕੋਲ ਪੂਰੇ ਘੈਂਟ ਨਾ, ਰੇਟ ਵੀ ਪੂਰਾ ਘੈਂਟ ਹੀ ਹੈ ਸਾਰੇ ਬਾਜ਼ਾਰ ਨਾਲ ਹਨਾ।
ਹਾਂਜੀ, ਜਮਾ ਕੀ ਫੁੱਲ ਗਾਰੰਟੀ ਵੀਰੇ ਮਾਰਕੀਟ ਦੀ, ਪੰਜਾਬ ਕਿਤੇ ਵੀ ਨਹੀਂ ਮਿਲਣੇ ਵੀਰੇ, ਜਿਹੜੇ ਰੇਟ ਆਪਾਂ ਦੇ ਦਾਂਗੇ ਬਾਈ ਜੀ।
ਮੈਂ ਕਹਿੰਦਾ ਪੰਜਾਬ ਨਾਲੋਂ ਵੀ ਰੇਟ ਘੱਟ ਹੋਊ ਤੁਹਾਡਾ ਸਾਰਾ। ਠੀਕ ਠੀਕ ਹੈ। ਤੇ ਇੱਕ ਤਾਂ ਭਾਈ ਆਪਣਾ ਐਡਰੈਸ ਦੱਸ ਦਿਓ ਤੇ ਇੱਕ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬੀ ਆਰ ਟ੍ਰੈਂਡਸ ਬਾਈ, ਬਾਰਾਂ ਹੱਟਾਂ ਚੌਂਕ ਸਾਹਮਣੇ, ਜਾਦਲ ਹਵਾਈ, ਮਾਨਸਾ ਵੀਰੇ।
ਠੀਕ ਹੈ, ਮਾਨਸਾ। ਇੱਕ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਛਿਹੱਤਰ ਪੰਜ ਸੌ ਅੱਸੀ ਅਠਾਸੀ ਅੱਠ ਸੌ ਤਰੇਹਠ ਬਾਈ ਜੀ।
ਠੀਕ ਹੈ ਦੋਸਤੋ, ਜਿਹੜੇ ਇਹਨਾਂ ਭਰਾਵਾਂ ਨੇ ਕੱਪੜੇ ਲੈ ਕੇ ਆਣਾ, ਜਲਦੀ ਪਹੁੰਚ ਜਾਓ, ਸਟਾਕ ਲਿਮਟਡ ਹੈ, ਫਿਰ ਨਾ ਕਿਹੋ ਰਹਿ ਗਏ ਪਿੱਛੇ। ਤੇ ਮਾਨਸਾ ਸ਼ਹਿਰ ਦੇ ਵਿੱਚ ਜਾਦਵ ਹਲਵਾਈ ਦੇ ਸਾਹਮਣੇ ਬੀ ਆਰ ਟ੍ਰੈਂਡ ਚ ਬਾਰਾਂ ਟੱਚ ਚੌਂਕ, ਮਾਨਸਾ।